GURUHARSAHAI ਦੀ ਤੁਹਾਨੂੰ ਅੱਜ ਉਹ ਦੁਕਾਨ ਦਿਖਾਣੀ ਹੈ ਜਿਸ ਦੁਕਾਨ ਤੇ ਤੁਹਾਨੂੰ ਉਹ ਖਾਣ ਦੀਆਂ ਚੀਜ਼ਾਂ ਮਿਲਣੀਆਂ ਨੇ, ਜਿਹੜੀਆਂ ਚੀਜ਼ਾਂ ਲੈਣ ਦੇ ਲਈ ਕਦੇ ਤਾਂ ਫਾਜ਼ਿਲਕਾ ਜਾਣਾ ਪੈਂਦਾ ਤੇ ਕਦੇ ਜਾਣਾ ਪੈਂਦਾ ਕੋਟਕਪੂਰਾ। ਨਾ ਹੁਣ ਕੋਟਕਪੂਰਾ ਜਾਣ ਦੀ ਲੋੜ ਹੈ ਤੇ ਨਾ ਹੀ ਫਾਜ਼ਿਲਕਾ ਜਾਣ ਦੀ ਲੋੜ ਹੈ। ਮੇਰੀ ਗੱਲ ਤੁਸੀਂ ਸਮਝ ਗਏ ਹੋਵੋਗੇ, ਮੈਂ ਗੱਲ ਕਰ ਰਿਹਾ ਟੋਡੇ ਦੀ ਤੇ ਤੋਸ਼ੇ ਦੀ। ਤੋਸ਼ਾ ਮਿਲਦਾ ਫਾਜ਼ਿਲਕਾ ਤੋਂ ਤੇ ਟੋਡਾ ਮਿਲਦਾ ਕੋਟਕਪੂਰਾ, ਦੋਨੋਂ ਹੀ ਫੇਮਸ ਨੇ। ਪਰ ਅੱਜ ਅਸੀਂ ਉਹ ਦੁਕਾਨ ਤੇ ਮੌਜੂਦ ਹੈਗੇ ਆ, ਉਸ ਸ਼ੋਰੂਮ ਤੇ ਮੌਜੂਦ ਹੈਗੇ ਆ, ਬਿੰਦਰਾ ਡੇਅਰੀ ਸਵੀਟਸ ਐਂਡ ਬੇਕਰ ਵਾਲਿਆਂ ਦੇ, ਜਿਨ੍ਹਾਂ ਤੇ ਅਲੱਗ-ਅਲੱਗ ਮੈਨੂਫੈਕਚਰਿੰਗ ਜਿਹੜੇ ਪ੍ਰੋਡਕਟ ਤਿਆਰ ਕਰਦੇ ਆ, ਆਪਣੀ ਹੀ ਡੇਅਰੀ ਤੇ ਖਾਣ ਦੇ ਪ੍ਰੋਡਕਟ ਤਿਆਰ ਕਰਦੇ ਆ, ਮਠਿਆਈਆਂ ਤਿਆਰ ਕਰਦੇ ਆ। ਕਿਹੜੀਆਂ ਮਠਿਆਈਆਂ ਤਿਆਰ ਕਰਦੇ ਆ, ਕਿਸ ਤਰ੍ਹਾਂ ਦਾ ਸ਼ੋਰੂਮ ਬਣਾਇਆ, ਫੈਮਿਲੀ ਹਾਲ ਵੀ ਬਣਾਤਾ। ਇਹ ਜੀ ਸੁਵਿਧਾ, ਇਹ ਜਿਹਾ ਸ਼ੋਰੂਮ ਤੁਹਾਨੂੰ ਗੁਰੂ ਹਰਸਹਾਏ ਦੇ ਵਿੱਚ ਕਿਤੇ ਨਹੀਂ ਮਿਲਣਾ। ਅੱਜ ਉਹ ਸ਼ੋਰੂਮ ਤੁਹਾਡੇ ਸਾਹਮਣੇ ਲੈ ਕੇ ਆਏ ਆ। ਲੋਕੇਸ਼ਨ ਵੀ ਦੱਸਣੀ ਹੈ, ਮਾਲਕਾਂ ਨਾਲ ਵੀ ਮਿਲਾਉਣਾ ਹੈ। ਸਿੱਧਾ ਮਿਲਾਉਂਦੇ ਆ ਤੁਹਾਨੂੰ ਮਾਲਕਾਂ ਦੇ ਨਾਲ, ਗੱਲਬਾਤ ਕਰ ਲੈਂਦੇ ਆ। ਬਿੰਦਰਾ ਸਾਹਿਬ, ਸਭ ਤੋਂ ਪਹਿਲਾਂ ਸਵਾਗਤ ਹੈ GURUHARSAHAI LIVE।
Thank you, thank you ਜੀ। ਹੋਰ ਤਨ ਸਾਹਿਬ, ਕੀ ਹਾਲ ਚਾਲ ਹੈ?
ਬਹੁਤ ਵਧੀਆ ਜੀ, ਤੁਸੀਂ ਦੱਸੋ। ਚੰਗੀ ਚੀਜ਼, ਚੰਗਾ ਤੋਹਫਾ ਦੇਦਾ ਗੁਰੂ ਹਰਸਹਾਏ ਵਾਲਿਆਂ ਨੂੰ, ਮੁਬਾਰਕਾਂ ਹੋਣ ਜੀ।
ਮਿਹਰਬਾਨੀ ਜੀ, ਮਿਹਰਬਾਨੀ। ਤੁਹਾਨੂੰ ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ।
ਤੇ ਗੱਲਬਾਤ ਕਰਦੇ ਹਾਂ ਦੂਸਰੇ ਬਿੰਦਰਾ ਸਾਹਿਬ ਨਾਲ। ਬਾਈ ਜੀ, ਕੀ ਹਾਲ ਨੇ?
ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਵਧੀਆ ਹਾਲ ਨੇ?
ਹਾਂਜੀ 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 ਹਾਂਜੀ।
ਤੇ ਮੈਨੂੰ ਲੱਗਦਾ ਹਾਲ ਆਪੇ ਹੀ ਵਧੀਆ, ਹਾਲ ਤਗੜਾ ਬਣਾਤਾ।
ਮਿਹਰਬਾਨੀ ਜੀ, ਬਸ ਤੁਹਾਡੀ ਕਿਰਪਾ ਨਾਲ ਹੀ ਬਣਾਈ, ਇਲਾਕੇ ਦੇ ਕਿਰਪਾ ਨਾਲ ਹੀ ਬਣਾਈ ਸਭ ਕੁਝ।
ਤੇ ਲ- ਤੁਸੀਂ ਤਾਂ ਬਣਾ ਕੇ ਦੇਤਾ, ਤੇ ਹੁਣ ਸਹਿਯੋਗ ਕਿੰਨਾ ਚਾਹੀਦਾ?
ਹੁਣ ਲੋਕਾਂ ਦਾ ਸਹਿਯੋਗ ਚਾਹੀਦਾ ਜੀ, ਭੈਣ ਭਰਾਵਾਂ ਦਾ ਸਹਿਯੋਗ ਚਾਹੀਦਾ ਸਭ ਦਾ। ਉਹਨਾਂ ਦੀ ਸੇਵਾ ਲਈ ਇਹ ਸਾਰਾ ਕੁਝ ਬਣਾਇਆ ਜੀ।
ਬਿੰਦਰਾ ਡੇਅਰੀ ਪਹਿਲਾਂ ਵੀ ਮਸ਼ਹੂਰ ਸੀ ਪਨੀਰ ਦੇ ਵਿੱਚ, ਹੋਰ ਪ੍ਰੋਡਕਟ ਬਣਾਉਣ ਦੇ ਵਿੱਚ, ਪਰ ਹੁਣ ਜਿਹੜਾ ਲੋਡ ਵੀ ਵੱਧ ਗਿਆ ਹੋਣਾ ਹੈ, ਮਾਲ ਵੀ ਜ਼ਿਆਦਾ ਤਿਆਰ, ਸਫਾਈ ਵੀ ਹੋਰ ਵਧਾਤੀ। ਜਿਸ ਤਰੀਕੇ ਦੀ ਸਫਾਈ ਸ਼ੋਰੂਮ ਦੇ ਵਿੱਚ ਹੈ, ਇਸ ਤਰੀਕੇ ਦੀ ਸਫਾਈ ਆਪਾਂ ਨੂੰ ਪ੍ਰੋਡਕਟਾਂ ਦੇ ਵਿੱਚ ਦਿਖਾਈ ਦੇ ਰਹੀ ਆ। ਆਪਾਂ ਇੱਕ ਇੱਕ ਪ੍ਰੋਡਕਟ ਵੀ ਅੱਜ ਲੋਕਾਂ ਨੂੰ ਦਿਖਾ ਦੇਣਾ, ਕੀ ਕੁਝ ਆਪਾਂ ਦਿੰਦੇ ਹੈਗੇ ਆ, ਕਿਹੜੀਆਂ ਚੀਜ਼ਾਂ ਆਪਾਂ ਲੈ ਕੇ ਆਏ ਆ ਗੁਰੂ ਸਾਹਿਬ ਦੇ ਲੋਕਾਂ ਦੇ ਲਈ, ਕਿਹੜੀ ਮਠਿਆਈ ਵਧੀਆ ਲੈ ਕੇ ਆਏ ਆ, ਆਪਾਂ ਉਹ ਦਿਖਾ ਦਿੰਨੇ ਆ। ਸਟਾਰਟਿੰਗ ਆਪਾਂ ਕਰ ਲੈਂਦੇ ਹੈਗੇ ਆ। ਸਾਹਮਣੇ ਸਭ ਤੋਂ ਬਰਥਡੇ ਪਾਰਟੀ ਸ਼ੁਰੂ ਹੁੰਦੀ ਆ, ਕੇਕ ਤੋਂ ਹੀ ਸਟਾਰਟਿੰਗ ਕਰਦੇ ਆ ਜੀ।
ਕੇਕ ਸਰ ਹਰ ਤਰ੍ਹਾਂ ਦੇ ਮਿਲ ਜਾਂਦੇ ਆ ਔਰ ਐਗਲੈਸ ਦੀ ਗਾਰੰਟੀ ਹੈ।
ਹੂੰ ਐਗਲੈਸ ਨਹੀਂ ਆ?
ਨਹੀਂ, ਇਹ ਐਗਲੈਸ ਕੇਕ ਹੈ।
ਠੀਕ ਹੈ। ਐਗਲੈਸ ਕੇਕ, ਯਾਨੀ ਕਿ ਰਾਧਾ ਸੁਆਮੀ ਵਾਲੀ ਕੰਮ ਕਰਤਾ।
ਹਾਂਜੀ। ਹਾਂਜੀ ਸਰ, ਹਾਂਜੀ।
ਤੇ ਕੁਆਲਿਟੀ ਪੱਖੋਂ?
ਬਿਲਕੁਲ ਫਰੈਸ਼ ਮਿਲੇਗਾ ਕੇਕ।
ਬਿਲਕੁਲ ਤਾਜ਼ਾ।
ਹਾਂਜੀ ਸਰ, ਹਾਂਜੀ।
ਆਰਡਰ ਤੇ ਵੀ ਲੋਕ ਲੈ ਸਕਦੇ ਆ, ਬਣਵਾ ਸਕਦੇ ਆ।
ਹਾਂਜੀ ਹਾਂਜੀ।
ਬੱਚਿਆਂ ਦਾ ਪੂਰਾ ਜਿਹੜਾ ਹੈਗਾ ਸਾਰਾ A ਤੋਂ Z।
ਹਾਂਜੀ ਹਾਂਜੀ, ਚਾਕਲੇਟ ਵਗੈਰਾ ਬੱਚਿਆਂ ਦੇ ਸਭ ਕੁਝ ਮਿਲਣਗੇ ਜੀ।
ਹੂੰ ਚਾਕਲੇਟ ਵਗੈਰਾ ਵੀ ਸਭ ਕੁਝ ਨੇ ਤੇ ਇੱਕ ਇੱਕ ਚੀਜ਼ ਜਿਹੜੀ ਆ ਕੈਮਰੇ ਤੇ ਦਿਖਾ ਦਿੰਨੇ ਆ। ਸਭ ਤੋਂ ਵੱਡੀ ਗੱਲ ਆ ਗਈ ਰਸ ਮਲਾਈ ਦੀ, ਤੇ ਆਹ ਕਿਹੜੀਆਂ ਕਿਹੜੀਆਂ ਆਈਟਮਾਂ ਪਈਆਂ ਨੇ ਤੇ ਕੈਮਰਾ ਵੀ ਦਿਖਾਈ ਚੱਲਿਓ ਨਾਲ।
ਇਹ ਸਰ ਰਸਮਲਾਈ ਹੈ, ਰਬੜੀ ਹੈ, ਸਪੰਜੀ ਰਸਗੁੱਲਾ ਹੈ ਜੀ, ਅੰਗੂਰੀ ਹੈ ਜੀ, ਤੋਸ਼ੇ ਹੈਗੇ ਨੇ ਜੀ, ਗਰਮ ਗੁਲਾਬ ਜਾਮਨ ਹੈਗੇ ਜੀ।
ਹੂੰ ਅੱਛਾ, ਹੂੰ
ਇਹ ਮਤਲਬ ਕਿ ਤਕਰੀਬਨ ਸਾਰੀਆਂ ਵਰਾਇਟੀਆਂ ਅਸੀਂ ਬਣਾ ਰਹੇ ਹਾਂ ਬਿਲਕੁਲ ਫਰੈਸ਼।
ਵੀ ਜਿਹੜਾ ਬੰਦਾ ਆਊਗਾ ਗਰਮ ਗਰਮ ਗੁਲਾਬ ਜਾਮਣ ਮੰਗੂਗਾ, ਤਿਆਰ ਹੈ।
ਹਾਂਜੀ ਸਰ।
ਤੇ ਇਹ ਪਿਆ ਤੁਹਾਡਾ ਜਿੰਦੀ ਆਪਾਂ ਗੱਲ ਪਹਿਲਾਂ ਕੀਤੀ ਹੈ ਟੋਡੇ ਦੀ, ਇਹ ਟੋਡਾ ਕੋਟਕਪੂਰੇ ਵਾਲਾ ਹੀ ਹੈ, ਸੇਮ ਟੇਸਟ ਸੇਮ ਸਭ ਕੁਝ ਕਿ ਉਹਨਾਂ ਦਾ ਹੀ ਹੈ?
ਹਾਂਜੀ ਸਰ। ਹਾਂਜੀ ਸਰ। ਹਾਂਜੀ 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 ਉਹਨਾਂ ਦਾ ਹੀ ਸਰ।
ਉਹਨਾਂ ਦਾ ਹੀ ਹੈ। ਤੇ ਇਹ ਪਿਆ ਜੀ ਫਾਜ਼ਿਲਕਾ ਵਾਲਿਆਂ ਦਾ, ਪਾਕ ਪਟਨ ਵਾਲਿਆਂ ਦਾ ਤੋਸ਼ਾ।
ਤੋਸ਼ ਹਾਂਜੀ, ਤੋਸ਼ਾ ਪਾਕ ਪਟੜੀਆਂ ਦਾ ਜੀ। ਹਾਂਜੀ ਸਰ।
ਬਿਲਕੁਲ ਜੀ, ਤੋਸ਼ਾ ਫਾਜ਼ਿਲਕਾ ਦਾ ਮਸ਼ਹੂਰ ਹੈ ਤੇ ਫਾਜ਼ਿਲਕਾ ਵਾਲਾ ਤੋਸ਼ਾ ਹੁਣ ਮਿਲੂਗਾ ਗੁਰੂ ਹਰਸਹਾਏ ਦੇ ਵਿੱਚ।
ਗੁਰੂ ਸਾਹਿਬ।
ਤੇ ਗੁਰੂ ਹਰਸਹਾਏ ਦੇ ਵਿੱਚ ਖੁਦ ਜਿਹੜੀਆਂ ਹੋਰ ਚੀਜ਼ਾਂ ਤਿਆਰ ਕਰਦੇ ਆ, ਆ ਤੁਸੀਂ ਦੇਖ ਸਕਦੇ ਹੋ ਭੁਜੀਏ ਤੋਂ ਲੈ ਕੇ ਮਖਾਣੇ ਤੱਕ, ਟਾਂਗਰ ਤੱਕ ਤੇ ਮਟਰ ਤੱਕ ਜਿਹੜੇ ਨੇ ਉਹ ਜਿਹੜੇ ਆ ਤਿਆਰ ਇਹਨਾਂ ਵੱਲੋਂ ਕੀਤੇ ਜਾ ਰਹੇ ਆ।
ਹਾਂਜੀ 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 ਸਰ।
ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਉਹ ਕੈਮਰੇ ਦੀ ਸਕਰੀਨ ਤੇ ਦਿਖਾਈ ਦੇ ਰਹੇ। ਹੁਣ ਆ ਗਈ ਖਾਸ ਮਠਿਆਈ, ਅਲੱਗ-ਅਲੱਗ ਤਰ੍ਹਾਂ ਦੀ ਮਠਿਆਈ। ਹੁਣ ਤੁਸੀਂ ਦੇਖਿਓ ਤੇ ਨਿਗਾਹ ਮਾਰਿਓ, ਇਹ ਬਾਈ ਕਿਹੜੀਆਂ ਕਿਹੜੀਆਂ ਮਠਿਆਈਆਂ ਨੇ, ਮੈਨੂੰ ਤਾਂ ਪਹਿਲੀ ਵਾਰ ਦੇਖਿਆ ਹੋਇਆ।
ਇਹ ਸਰ ਜਿਵੇਂ ਆਹ ਕੋਕੋਨਟ ਲੱਡੂ ਬਣਾਏ ਹੋਏ ਨੇ ਸਰ।
ਹੂੰ
ਠੀਕ ਹੈ ਜੀ। ਆਹ ਕਾਜੂ ਦੇ ਰੋਲ ਨੇ ਸਰ।
ਠੀਕ ਹੈ।
ਅਤੇ ਆਹ ਹੈਗੇ ਨੇ ਜੀ ਆਪਣੇ ਡਰਾਈ ਫਰੂਟ ਲੱਡੂ ਨੇ ਸਰ, ਚੋਕਲੇਟ ਲੱਡੂ ਹੈਗੇ ਸਰ, ਅੰਜੀਰ ਬਰਫੀ ਹੈਗੀ ਹੈ ਜੀ, ਸ਼ੂਗਰ ਫਰੀ ਬਰਫੀ ਹੈ ਜੀ ਇਹ।
ਹੂੰ ਠੀਕ ਹੈ। ਠੀਕ ਹੈ। ਠੀਕ ਹੈ।
ਠੀਕ ਹੈ ਜੀ। ਅਤੇ ਆਹ ਕਾਜੂ ਦੇ ਰੋਲ ਹੈਗੇ ਜੀ, ਕਾਜੂ ਕਤਲੀ ਹੈਗੀ ਹੈ ਜੀ, ਅਤੇ ਵਾਈਟ ਬਰਫੀ ਹੈਗੀ ਜੀ, ਪੇਠਾ ਹੈਗਾ ਜੀ।
ਠੀਕ ਹੈ। ਹੂੰ
ਅਤੇ ਬਿਲਕੁਲ ਸਾਰਾ ਮਾਲ ਤਿਆਰ ਹੋ ਰਿਹਾ ਫਰੈਸ਼ ਬਿਲਕੁਲ।
ਠੀਕ ਹੈ।
ਹਾਂਜੀ ਸਰ।
ਆਹ ਵਸਤੂਆਂ ਆ ਜਿਹੜੇ ਭੰਡਾਰ ਸਪੈਸ਼ਲ ਹੈ ਤੇ ਇਹਦੇ ਰੇਟ ਵੀ ਮੈਨੂੰ ਲੱਗਦਾ ਸਪੈਸ਼ਲ ਨੇ,
ਹਾਂਜੀ ਹਾਂਜੀ, ਰੇਟ ਨੋਰਮਲ ਸਰ।
ਨਾਰਮਲ ਨੇ।
ਹਾਂਜੀ ਸਰ।
ਤੇ ਹੋਰ ਕਿਹੜੀਆਂ ਚੀਜ਼ਾਂ ਆਮ ਜਿਹੜੀਆਂ ਚੱਲਦੀਆਂ ਆ, ਕਿੰਨੀ ਤਰ੍ਹਾਂ ਦੀਆਂ ਬਰਫੀਆਂ ਪਈਆਂ ਹੈਗੀਆਂ, ਕੀ ਕੁਝ ਖਾਸ ਹੈ ਇਹਦੇ?
ਇਹਦੇ ਸਰ ਮਿਲਕ ਕੇਕ ਬਹੁਤ ਵਧੀਆ ਬਿਲਕੁਲ ਤਾਜ਼ਾ ਬਣਿਆ ਹੋਇਆ ਜੀ।
ਠੀਕ ਹੈ।
ਠੀਕ ਹੈ ਜੀ। ਬਰਫੀ ਹੈਗੀ, ਪਿਸਤਾ ਬਰਫੀ ਹੈ, ਰੋਸਟਡ ਬਰਫੀ ਹੈ ਜੀ, ਪੇੜੇ ਹੈਗੇ ਜੀ, ਮਿਲਕ ਕੇਕ ਹੈ ਜੀ, ਲੱਡੂ ਹੈਗੇ ਦੇਸੀ ਘਿਓ ਦੇ ਬਹੁਤ ਵਧੀਆ ਜੀ, ਪਿੰਨੀਆਂ ਹੈ ਦੇਸੀ ਘਿਓ ਦੀਆਂ ਜੀ, ਬੇਸਣ ਮਿਲ ਜਾਏਗਾ ਜੀ ਪਿਓ ਬਹੁਤ ਵਧੀਆ ਦੇਸੀ ਘਿਓ ਦਾ ਜੀ।
ਹੂੰ ਹੂੰ ਪਿੰਡਾਂ ਵਾਲੇ ਮੇਨ ਗੱਲ ਪਤਾ ਕਿੱਥੇ ਆਉਂਦੀ ਹੈ? ਗੁਲਾਬ ਜਾਮਣਾ ਰਸਗੁੱਲਿਆਂ ਦੀ ਗੱਲ ਟਿਕਦੀ ਹੈ, ਉਹ ਤਾਂ ਮਠਿਆਈਆਂ ਵਿਖਾ ਦੀਆਂ ਤੁਸੀਂ ਬਹੁਤ ਵਧੀਆ। ਹੁਣ ਗੱਲ ਆ ਗਈ ਗੁਲਾਬ ਜਾਮਣ, ਕਿੰਨੀ ਤਰ੍ਹਾਂ ਦੇ ਗੁਲਾਬ ਜਾਮਣ ਤਿਆਰ ਕਰ ਰਹੇ?
ਗੁਲਾਬ ਜਾਮੁਨ ਸਰ ਦੋ ਤਰ੍ਹਾਂ ਦੇ ਕਰਦੇ ਹਾਂ ਜੀ, ਇੱਕ ਤਾਂ ਸਿੰਪਲ ਗੁਲਾਬ ਜਾਮਨ, ਇੱਕ ਗੁਲਾਬ ਜਾਮੁਨ ਮੰਨ ਲਓ ਆਪਾਂ ਤਿਆਰ ਕਰਦੇ ਹਾਂ ਜੀ ਜਿਹਦੇ 'ਚ ਮੰਨ ਲਓ ਸੌਗੀ ਪਾ ਦਿੰਦੇ ਹਾਂ, ਕਾਜੂ ਪਾ ਦਿੰਦੇ ਹਾਂ, ਉਹ ਵੀ ਤਿਆਰ ਕਰਦੇ ਹਾਂ ਜੀ।
ਠੀਕ ਹੈ। ਹੂੰ ਠੀਕ ਹੈ।
ਹਾਂਜੀ, ਦੋ ਤਿੰਨ ਤਰ੍ਹਾਂ ਦੇ ਗੁਲਾਬ ਜਾਮੁਨ ਤਿਆਰ ਕਰ।
ਰਸ ਮਲਾਈ ਵੀ ਪਈ ਹੈ, ਰਸ ਭਰੀ ਵੀ ਪਈ ਹੈ, ਹਨਾ?
ਹਾਂਜੀ ਸਰ, ਹਾਂਜੀ।
ਬਿਲਕੁਲ ਜੀ। ਤੇ ਰੇਟ ਬਾਈ ਜਾਇਜ਼ ਰੱਖਿਆ?
ਹਾਂਜੀ, ਰੇਟ ਜਾਇਜ਼ ਬਿਲਕੁਲ।
ਤੇ ਆਪਾਂ ਜਿਵੇਂ ਦੱਸ ਰਹੇ ਸੀ ਵੀ ਇਹ ਜਿਹੜੀ ਬਿਲਡਿੰਗ ਹੈ ਬੜੀ ਜ਼ਬਰਦਸਤ ਬਣਾਈ ਹੈ। ਸਭ ਤੋਂ ਪਹਿਲਾਂ ਹੁਣ ਆਪਾਂ ਜਿਹੜਾ ਸਕਰੀਨ ਤੇ ਤੁਹਾਨੂੰ ਇਹ ਦਿਖਾ ਦਿੰਦੇ ਹਾਂ, ਆਪਾਂ ਨਾ ਐਡਰੈਸ ਜ਼ਰੂਰ ਦੱਸ ਦਈਏ ਕਿਸ ਜਗ੍ਹਾ ਤੇ ਆਪਣੀ ਜਗ੍ਹਾ ਲੋਕੇਸ਼ਨ ਕੀ ਹੈ।
ਆਪਣੀ ਦੁਕਾਨ ਮੁਕਤਸਰ ਰੋਡ ਨਜ਼ਦੀਕ ਸ਼ਾਮ ਜੂਸ ਬਾਰ, ਬਾਬਾ ਖੇਤਰਮਾਲ ਦਾ ਮੰਦਿਰ ਨੇੜੇ ਹੈ ਬਿਲਕੁਲ ਜੀ।
ਜੀ, ਠੀਕ ਹੈ, ਬਿਲਕੁਲ।
ਬਿੰਦਰਾ ਸਵੀਟਸ ਸ਼ਾਪਸ ਆਪਣੀ ਦੁਕਾਨ ਹੈ ਜੀ।
ਬਿੰਦਰਾ ਡੇਅਰੀ ਐਂਡ ਬੇਕਰੀ ਵਾਲਿਆਂ ਦੀ ਇੱਕ ਚੀਜ਼ ਤੁਹਾਨੂੰ ਹੋਰ ਖਾਸ ਦੱਸ ਦਿੰਦੇ ਆ, ਜਦੋਂ ਤੁਸੀਂ ਵਿਆਹ ਸ਼ਾਦੀਆਂ ਦੇ ਲਈ ਡੱਬੇ ਤਿਆਰ ਕਰਾਉਂਦੇ ਹੋ, ਕਾਰਡ ਤਿਆਰ ਕਰਾਉਂਦੇ ਹੋ, ਹੁਣ ਪਾਸੇ ਜਾਣ ਦੀ ਉਹ ਵੀ ਲੋੜ ਨਹੀਂ ਹੈਗੀ, ਕਿਉਂਕਿ ਅਲੱਗ-ਅਲੱਗ ਡਿਜ਼ਾਈਨਿੰਗ ਦੇ ਵਿੱਚ ਇਹਨਾਂ ਵੱਲੋਂ ਬਕਾਇਦਾ ਡੱਬੇ ਜਿਹੜੇ ਆ ਉਹ ਵੀ ਤਿਆਰ ਕੀਤੇ ਜਾਂਦੇ ਆ। ਉੱਪਰ ਲੋਗੋ ਤੁਸੀਂ ਦੇਖ ਸਕਦੇ ਹੋ, ਤੁਹਾਡਾ ਕਾਰਡ ਦੇ ਵਿੱਚ ਨਾਮ ਆ ਜਾਂਦਾ। ਸਪੈਸ਼ਲ ਡੱਬੇ ਆਹ ਦੇਖ ਲਓ, ਬਿੰਦਰਾ ਡੇਅਰੀ ਐਂਡ ਸਵੀਟ ਹਾਊਸ ਲਿਖ ਰੱਖਿਆ, ਪੂਰਾ ਐਡਰੈਸ ਵੀ ਬਾਈ ਹੋਰਾਂ ਦਾ ਇੱਥੇ ਹੈਗਾ। ਇਸ ਤਰ੍ਹਾਂ ਦੇ ਡੱਬੇ ਜਿਹੜੇ ਆ ਅਲੱਗ-ਅਲੱਗ ਐ ਪੂਰੀ ਡਿਜ਼ਾਈਨਿੰਗ ਦੇ, ਜਿਵੇਂ ਸੁਨਿਆਰੇ ਦੀ ਦੁਕਾਨ ਤੇ ਜਾਂਦੇ ਨਾ ਲੈਣ, ਤੇ ਉਸੇ ਤਰ੍ਹਾਂ ਦੇ ਡੱਬੇ ਜਿਹੜੇ ਆ ਤੁਹਾਨੂੰ ਦੇਖ ਸਕਦੇ ਹੋ, ਮਠਿਆਈ ਵਾਲੇ ਡੱਬੇ ਤਿਆਰ ਮਿਲਦੇ ਆ। ਲੱਡੂਆਂ ਵਾਲਾ ਸਪੈਸ਼ਲ ਡੱਬਾ ਵੀ ਬਾਈ ਹੋਰਾਂ ਨੇ ਬਣਾਇਆ ਹੋਇਆ। ਦੇਖੋ ਲੱਡੂ ਵਿੱਚ ਜਿਵੇਂ ਵਿੱਚ ਪੈ ਜਾਂਦੇ ਆ। ਇਹ ਸਾਰੇ ਡੱਬੇ ਵੀ ਤੁਸੀਂ ਆਦਾ ਵਿਆਹ ਜਦੋਂ ਹੈਗਾ ਕਿਤੇ ਜਾਣ ਦੀ ਲੋੜ ਨਹੀਂ, ਕਿਉਂਕਿ ਵਿਆਹਾਂ ਦੇ ਪੂਰੇ ਆਰਡਰ ਤੁਸੀਂ ਇੱਥੇ ਦੇਣੇ ਆ ਤੇ ਤੁਹਾਨੂੰ ਇਸ ਤਰ੍ਹਾਂ ਦੇ ਸਾਫ਼ ਸੁਥਰੇ ਪੂਰੀ ਕੁਆਲਿਟੀ ਵਾਲੇ ਡੱਬੇ ਵੀ ਤਿਆਰ ਮਿਲਣੇ ਆ। ਇੱਕ ਹੋਰ ਖਾਸ ਹੋਰ ਖਾਸ ਕੀ ਹੈ, ਜਦੋਂ ਬਰਥਡੇ ਪਾਰਟੀ ਹੈ, ਬਰਥਡੇ ਪਾਰਟੀ ਤੇ ਜਿਹੜਾ ਤੁਸੀਂ ਫੋਟੋ ਵਾਲਾ ਕੇਕ ਵੀ ਇੱਥੇ ਸਪੈਸ਼ਲ ਬਣਦਾ, ਮੈਨੂਫੈਕਚਰਿੰਗ ਤੁਹਾਨੂੰ ਦਿਖਾ ਦਿੱਤਾ ਹੈ। ਤੇ ਆਹ ਦੇਖ ਸਕਦੇ ਹੋ ਕਾਜੂ ਕਤਲੀ ਵਾਲਾ ਡੱਬਾ ਜਿਹੜਾ ਉਹ ਸਪੈਸ਼ਲ ਹੈ। ਹਰੇਕ ਤਰ੍ਹਾਂ ਦਾ ਵਿਆਹ ਦਾ ਡੱਬਾ ਜਿਹੜਾ, ਡਿਜ਼ਾਈਨਿੰਗ ਦੇਖੋ, ਅਲੱਗ-ਅਲੱਗ ਡਿਜ਼ਾਈਨਿੰਗ ਦੇ ਡੱਬੇ ਵੀ ਜਿਹੜੇ ਤੁਹਾਨੂੰ ਉਹ ਵੀ ਇੱਥੇ ਤਿਆਰ ਮਿਲਦੇ ਆ। ਅੱਜ ਤੁਹਾਨੂੰ ਦਿਖਾਇਆ ਇਹਨਾਂ ਦਾ ਸ਼ੋਰੂਮ। ਸ਼ੋਰੂਮ ਤੋਂ ਬਾਅਦ ਤੁਹਾਨੂੰ ਇੱਕ ਚੀਜ਼ ਹੋਰ ਦਿਖਾਣੀ ਹੈ, ਭਾਗ ਦੋ ਲੈ ਕੇ ਆ ਰਹੇ ਹਾਂ ਅਸੀਂ ਜਲਦੀ, ਜਿੱਥੇ ਇਹ ਮੈਨੂਫੈਕਚਰਿੰਗ ਕੀਤਾ ਜਾਂਦਾ ਹੈ, ਪ੍ਰੋਡਕਟ ਤਿਆਰ ਕੀਤਾ ਜਾਂਦਾ ਹੈ, ਇਹ ਮਠਿਆਈਆਂ ਤਿਆਰ ਕੀਤੀਆਂ ਜਾਂਦੀਆਂ ਨੇ, ਕਿੰਨੀ ਕੁ ਸਫਾਈ ਹੈਗੀ ਆ, ਕਿਸ ਤਰੀਕੇ ਕਰਦੇ ਉਹ ਵੀ ਦਿਖਾਉਣਾ ਹੈ। ਪਰ ਉਸ ਤੋਂ ਪਹਿਲਾਂ ਕੁਝ ਕਸਟਮਰ ਵੀ ਇੱਥੇ ਪਹੁੰਚੇ ਹੋਏ ਆ, ਮਠਿਆਈ ਲੈ ਰਹੇ ਆ। ਬਾਊ ਜੀ, ਕੀ ਨਾਮ ਜੀ ਆਪਣਾ?
ਸ਼ਿੰਦਰਪਾਲ।
ਛਿੰਦਰਪਾਲ ਜੀ, ਕਿੱਥੋਂ?
GURUHARSAHAI।
GURUHARSAHAI ਤੋਂ। ਤੇ ਗੁਰੂ ਹਰਸਹਾਏ ਵਾਲਿਆਂ ਵਾਸਤੇ ਖੋਲੀ ਹੈ ਬਿੰਦਰਾ ਵਾਲਿਆਂ ਨੇ ਬਿੰਦਰਾ ਡੇਅਰੀ ਤੇ ਬੇਕਰੀ ਦਾ ਸਭ ਸਮਾਨ ਹੀ ਰੱਖਤਾ। ਕਿਵੇਂ ਲੱਗਿਆ, ਸਫਾਈ ਕੀ ਹੈ, ਰੇਟ ਕੀ ਨੇ, ਕਿੱਦਾਂ ਦਾ ਜੀ?
ਬਹੁਤ ਵਧੀਆ। ਦੇਖੋ ਜੀ, ਰੇਟ ਵੀ ਇਹਨਾਂ ਦੇ ਜੈਨੂਅਨ ਨੇ, ਦੇਸੀ ਘਿਓ 'ਚ ਵੀ ਬਣਾ ਤਿਆਰ ਦਿੰਦੇ ਨੇ। ਇਹਨਾਂ ਦੀ ਜਿਹੜੀ ਰਿਸੈਪਸ਼ਨ ਹੈ ਉਹ ਬਹੁਤ ਅੱਛੀ ਹੈ, ਡੀਲਿੰਗ ਬਹੁਤ ਅੱਛੀ ਹੈ, ਹਰ ਇੱਕ ਗਾਹਕ ਨੂੰ ਬਹੁਤ ਅੱਛੀ ਤਰ੍ਹਾਂ ਅਟੈਂਡ।
ਅੱਛਾ, ਦੇਸੀ ਵੀ ਤਿਆਰ ਕਰਦੇ ਆ? ਦੇਸੀ ਘਿਓ 'ਚ, ਦੇਸੀ ਘਿਓ ਹੀ ਕਰਦੇ,
ਦੇਸੀ ਦੇਸੀ ਘਿਓ 'ਚ ਵੀ ਤਿਆਰ ਕਰ, ਹਾਂ, ਜਿਹੋ ਜਿਹੀ ਕੋਈ ਚਾਹੇ ਉਹੋ ਜਿਹੀ ਮਿਲ ਜਾਂਦੀ ਹੈ। ਇਹਨਾਂ ਕੋਲ ਰੈਡੀਮੇਡ ਵੀ ਪਿਆ ਹੁੰਦਾ, ਆਰਡਰ 'ਤੇ ਵੀ ਦਿੰਦੇ ਆ।
ਯਾਨੀ ਕਿ ਰੈਡੀਮੇਡ ਪਿਆ, ਲੋਕਾਂ ਦੀ ਪਸੰਦ। ਹਾਂ,
ਇਹਨਾਂ ਕੋਲ ਹਰ ਤਰ੍ਹਾਂ ਦੀ ਵੈਰਾਈਟੀ ਆ। ਇਹਦੇ ਨਾਲੋਂ ਕਿਤੇ ਅੱਗੇ ਅਸੀਂ ਜਾਂਦੇ ਸੀ ਲੁਧਿਆਣਾ ਜਾਂ ਜਲੰਧਰ ਜਾਂ ਚੰਡੀਗੜ੍ਹ, ਉਹ ਚੀਜ਼ ਵੈਰਾਈਟੀ ਇੱਥੇ ਵੀ ਮਿਲਦੀ।
ਹੂੰ ਹੂੰ ਹਾਂ ਬਿਲਕੁਲ। ਜੇ ਵੈਰਾਈਟੀ ਦੀ ਗੱਲ ਕਰਦੇ ਹਾਂ ਤਾਂ ਆਪਾਂ ਦੇਖਦੇ ਹਾਂ, ਦੇਖੋ ਨਵੀਆਂ ਨਵੀਆਂ ਮਠਿਆਈਆਂ ਜਿਹੜੀਆਂ ਨਵੇਂ ਨਵੇਂ ਨਾਂ,
ਬਹੁਤ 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 ਵਧੀਆ ਵੈਰਾਈਟੀਆਂ ਨੇ। ਮੈਂ ਬਾਹਰ ਵੀ ਵੇਖੀਆਂ ਸੀ, ਜੋ ਕਿ ਮੈਂ ਵੇਖ ਕੇ ਇੱਥੇ ਵੀ ਹੈਰਾਨ ਹੋ ਗਿਆ ਵੀ ਉੱਥੋਂ ਨਾਲੋਂ ਇੱਥੇ ਵੀ ਵੈਰਾਈਟੀਆਂ ਅੱਛੀਆਂ ਮਿਲ ਰੇਟ ਵੀ ਸਹੀ ਨੇ।
ਰੇਟ ਸਹੀ ਨੇ? ਸਹੀ ਨੇ। ਗੁਰੂ ਹਰਸਹਾਏ ਦੇ ਵਿੱਚ ਨੇ ਤੇ ਗੁਰੂ ਹਰਸਹਾਏ ਦੇ ਲੋਕ ਕਹਿੰਦੇ ਰੇਟ ਵੀ ਸਹੀ ਨੇ, ਰੇਟ ਵੀ ਸਹੀ ਨੇ। ਤੇ ਅਸੀਂ ਤਾਂ ਕਹਿ ਦਿਆਂਗੇ ਰੇਟ ਸਹੀ ਨੇ, ਬਾਊ ਜੀ ਤਾਂ ਮਠਿਆਈ ਲੈਣ ਲਈ ਆਏ ਆ, ਪਰ ਰੇਟ ਤੁਹਾਨੂੰ ਸਹੀ ਲੱਗਣੇ ਚਾਹੀਦੇ ਆ। ਤੇ ਤੁਹਾਨੂੰ ਸਹੀ ਰੇਟ ਤਾਂ ਲੱਗਣਗੇ ਜੇਕਰ ਬਿੰਦਰਾ ਵਾਲਿਆਂ ਦਾ ਵੱਡਾ ਗੇਟ ਅੰਦਰ ਐਂਟਰ ਕਰਦੇ ਹੋ, ਐਂਟਰ ਕਰਦੇ ਹੋ ਤਾਂ ਮਠਿਆਈ ਇੱਥੋਂ ਲੈਂਦੇ ਹੋ ਤੇ ਪੈਸੇ ਇੱਥੋਂ ਦਿੰਦੇ ਹੋ, ਤੇ ਦਿਓਗੇ ਤਾਂ ਫਿਰ ਪਤਾ ਲੱਗੂਗਾ ਵੀ ਰੇਟ ਸਹੀ ਨੇ। ਰੇਟ ਕਹਿੰਦੇ ਸਹੀ ਨੇ, ਮਠਿਆਈ ਸਹੀ ਹੈ। ਇਹ ਜਿਹੜੀ ਵੀਡੀਓ ਤੁਹਾਨੂੰ ਅੱਜ ਦਾ ਕਿਵੇਂ ਲੱਗਿਆ, ਆਪਣੀ ਰਾਏ ਜਿਹੜੀ ਆ ਤੁਸੀਂ ਕਮੈਂਟ ਸੈਕਸ਼ਨ ਜ਼ਰੂਰ ਦੱਸਣੀ ਹੈ। ਇੱਕ ਗੱਲ ਮੈਂ ਹਮੇਸ਼ਾ ਹਰੇਕ ਵੀਡੀਓ ਦੇ ਵਿੱਚ ਕਹਿਣਾ, ਹਾਂਜੀ
ਇੱਥੇ ਸਿਟਿੰਗ ਪਲਾਨ ਬਣਾਇਆ, ਇੱਥੇ ਬੈਠ ਕੇ ਸਿਟਿੰਗ ਪਲਾਨ ਵੀ ਬਣਾਇਆ, ਜੇ ਕੋਈ ਪਾਰਟੀ ਆ, ਕੋਈ ਫੰਕਸ਼ਨ ਆ ਛੋਟਾ ਮੋਟਾ, ਉਹ ਵੀ ਇੱਥੇ ਬੈਠ ਕੇ ਕਰ ਸਕਦੇ।
ਹੂੰ ਬਿਲਕੁਲ ਫੰਕਸ਼ਨ ਵੀ ਕਰ ਸਕਦੇ ਹਾਂ। ਤੇ ਇੱਕ ਗੱਲ ਹੋਰ ਹੈ ਵੀਰੇ, ਮੇਰੀ ਇੱਕ ਸਵਾਲ ਹਰੇਕ ਦੁਕਾਨਦਾਰ ਨੂੰ ਰਹਿੰਦਾ ਹੈਗਾ, ਜਿਹੜਾ ਵਿਅਕਤੀ ਵੀਡੀਓ ਸਭ ਤੋਂ ਵੱਧ ਸ਼ੇਅਰ ਕਰੂਗਾ ਉਹਨੂੰ ਕੀ ਖਾਸ ਦੇਣ ਵਾਲੇ, ਕੋਈ ਗਿਫਟ ਦੇਣ ਵਾਲੇ ਹੋ, ਕੁਝ ਲੈਸ ਕਰਨ ਵਾਲੇ ਹੋ?
ਉਹਨੂੰ ਆਪਾਂ ਵੀਹ ਪਰਸੈਂਟ ਡਿਸਕਾਊਂਟ ਦੇਵਾਂਗੇ ਹਰ ਕਿਸੇ ਚੀਜ਼ 'ਤੇ, ਜੇ ਕੋਈ ਵੀ ਬੰਦਾ ਇਹ ਵੀਡੀਓ ਸ਼ੇਅਰ ਕਰਕੇ ਆਉਂਦਾ ਹੈ।
ਜਿਹੜਾ ਬੰਦਾ ਵੀਹ ਸ਼ੇਅਰ ਮਾਰ ਦੇਊਗਾ, ਉਹਨੂੰ ਡਿਸਕਾਊਂਟ ਦੇਵਾਂਗੇ।
ਬਿਲਕੁਲ ਜੀ, ਬਿਲਕੁਲ।
ਬਿਲਕੁਲ ਜੀ, ਜੇਕਰ ਤੁਸੀਂ ਮਠਿਆਈ ਲੈਣਾ ਆਣਾ ਤਾਂ ਵੀਹ ਸ਼ੇਅਰ ਜ਼ਰੂਰ ਮਾਰ ਕੇ ਆਇਓ ਇਸ ਵੀਡੀਓ ਨੂੰ। ਵੀਹ ਸ਼ੇਅਰ ਵੱਜਿਆਂ ਦਾ ਪਹਿਲਾਂ ਮਠਿਆਈ ਲੈ ਲਿਓ, ਰੇਟ ਮੁਕਾ ਲਿਓ। ਉਸ ਤੋਂ ਬਾਅਦ ਮੈਂ ਹਮੇਸ਼ਾ ਗੱਲ ਇਹ ਕਹਿੰਦਾ, ਸਕਰੀਨਸ਼ਾਟ ਬਾਅਦ ਚ ਦਿਖਾਇਓ ਬਈ ਆਹ ਵੀਹ ਸ਼ੇਅਰ ਮੇਰੇ ਮਾਰੇ ਹੋਏ ਆ ਤੇ ਵੀਹ ਸ਼ੇਅਰ ਦਾ ਹੁਣ ਕਰ ਦਿਓ ਵੀਹ ਪਰਸੈਂਟ ਲੈਸ। ਬਿਲਕੁਲ ਜੀ, ਬਿੰਦਰਾ ਸਵੀਟ ਵਾਲੇ ਦੇ ਇਕੱਲੇ ਤੁਹਾਨੂੰ ਮਠਿਆਈਆਂ ਨਹੀਂ ਮਿਲਦੀਆਂ, ਇਸ ਤੋਂ ਇਲਾਵਾ ਤੁਹਾਨੂੰ ਮਿਲਣੀ ਹੈ ਵੱਖ-ਵੱਖ ਤਰ੍ਹਾਂ ਦੀ ਆਈਸਕ੍ਰੀਮ। ਕਿਹੜੀਆਂ ਕਿਹੜੀਆਂ ਆਈਸਕ੍ਰੀਮ ਨੇ, ਕਿਹੜੀਆਂ ਕਿਹੜੀਆਂ ਤੁਹਾਡੇ ਕੋਲ ਹੋਰ ਵਸਤਾਂ ਨੇ?
ਸਰ, ਸਾਡੇ ਕੋਲ ਜਿਵੇਂ ਅਮੂਲ ਦੀ ਆਈਸਕ੍ਰੀਮ ਹੈ ਜੀ।
ਹੂੰ
ਠੀਕ ਹੈ ਜੀ, ਕਰੀਮ ਪੈਲ ਹੈ, ਡੇਅਰੀ ਗੋਲਡ ਹੈ ਜੀ, ਲੋਟਸ ਲੋਟਸ ਦੀ ਹੈ ਜੀ, ਮਰਦੀ ਹੈਗੀ ਹੈ ਜੀ, ਤਕਰੀਬਨ ਸਾਰੀਆਂ ਆਈਸਕ੍ਰੀਮਾਂ ਹੈ।
ਹੂੰ ਠੀਕ ਹੈ, ਸਾਰਾ ਬ੍ਰਾਂਡ ਹੈ ਕੁੱਲ ਮਿਲਾ ਕੇ, ਹਰ ਤਰ੍ਹਾਂ ਦੀ ਕੁਲਫੀ ਆ, ਹਰ ਤਰ੍ਹਾਂ ਦੀ ਆਈਸਕ੍ਰੀਮ ਹੈ। ਬਿਲਕੁਲ ਜੀ, ਚਾਕਲੇਟ ਵਾਲੀ ਵੀ ਆਈਸਕ੍ਰੀਮ, ਹਰ ਤਰ੍ਹਾਂ ਦੀ ਆਈਸਕ੍ਰੀਮ। ਇਸ ਤੋਂ ਇਲਾਵਾ ਫਰਿੱਜ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਹਰ ਤਰ੍ਹਾਂ ਦਾ ਤੁਹਾਡੇ ਲਈ ਠੰਡੇ ਦਾ ਇੰਤਜ਼ਾਮ ਉਹ ਵੀ ਕੀਤਾ ਹੋਇਆ। ਹੁਣ ਤੁਹਾਨੂੰ ਦਿਖਾਉਣੇ ਆ ਹਾਲ। ਹਾਲ ਕੀ ਹੈ ਤੇ ਤੁਹਾਡਾ ਇੱਥੇ ਆ ਕੇ ਹਾਲ ਕੀ ਬਣਨ ਵਾਲਾ ਹੈ। ਤੁਹਾਨੂੰ ਇੱਥੇ ਵਿਦ ਫੈਮਿਲੀ ਆ ਕੇ ਅਜਿਹਾ ਬੈਠਣ ਦਾ ਮਜ਼ਾ ਆਉਣ ਵਾਲਾ। ਸਭ ਤੋਂ ਪਹਿਲਾਂ ਸੀਟ ਹੈ, ਸੋਫੇ ਹੈ, ਉਹ ਦਿਖਾ ਦਿੰਦੇ ਆ। ਇੱਥੇ ਬੈਠਣ ਦੀ ਜਿਹੜੀ ਸੁਵਿਧਾ ਹੈ ਕਿਸ ਤਰ੍ਹਾਂ ਦੀ ਬਣਾਈ ਗਈ ਹੈ, ਕਿਸ ਤਰ੍ਹਾਂ ਦਾ ਪ੍ਰਬੰਧ ਕੀਤਾ ਗਿਆ। ਇੱਧਰ ਇਹਨਾਂ ਦੀ ਰਸੋਈ ਹੈ, ਗਰਮ ਕੌਫੀ ਦਾ ਜਿਹੜਾ ਉਹ ਵੀ ਪ੍ਰਬੰਧ ਹੈ। ਤੁਸੀਂ ਯਾਰ ਮਿੱਤਰ ਬੇਲੀ ਇੱਥੇ ਚੱਲ ਕੇ ਆਉਂਦੇ ਹੋ ਤੇ ਜਦੋਂ ਆ ਕੇ ਸੀਟ ਦੇ ਉੱਪਰ ਬੈਠਦੇ ਹੋ, ਲੁੱਕ ਦਿਖਾ ਦਿੰਦੇ ਆ ਅੰਦਰੋਂ ਜਿਹੜੀ ਲੁੱਕ ਹੈ, ਇਹ ਲੱਗੂਗਾ ਗੁਰੂਗ੍ਰਾਮ ਫਿਰਦੇ ਆ ਜਾਂ ਦਿੱਲੀ ਫਿਰਦੇ ਆ, ਦਿੱਲੀ ਵਾਲਾ ਮਾਹੌਲ, ਦਿੱਲੀ ਵਰਗੇ ਸ਼ੋਰੂਮ ਤੇ ਪੂਰੀ ਲੁੱਕ ਜਿਹੜੀ ਹੈ। ਮੈਂ ਕਿਹਾ ਪਤਾ ਨਹੀਂ ਕਿੱਥੋਂ ਡਿਜ਼ਾਈਨ ਕੱਢ ਕੇ ਲੈ ਕੇ ਆਏ, ਕਿੰਨਾ ਵਧੀਆ ਬਣਾਤਾ। ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਦਿੰਦੇ ਆ। ਨਾਲ ਦੇ ਨਾਲ ਇਹ ਮੈਡਮ ਇੱਥੇ ਬੈਠਦੇ ਆ, ਇੱਥੇ ਹੁੰਦੀ ਆ ਪੈਕਿੰਗ। ਪੈਕਿੰਗ ਹੋ ਕੇ ਜਿਹੜਾ ਸਮਾਨ ਤੁਹਾਡੇ ਘਰਾਂ ਤੱਕ ਪਹੁੰਚਣਾ ਹੈਗਾ, ਜਿਹੜੇ ਲੋਕਾਂ ਨੂੰ ਹੋਮ ਡਿਲੀਵਰੀ ਚਾਹੀਦੀ ਆ ਵਿਆਹ ਸ਼ਾਦੀਆਂ ਦੇ ਲਈ, ਪੈਕਿੰਗ ਹੋ ਕੇ ਇੱਥੋਂ ਡੱਬੇ ਪੈਕ ਹੋ ਕੇ ਜਿਹੜੇ ਨਿਕਲ ਕੇ ਜਾਂਦੇ ਆ। ਤੇ ਨਾਲ ਹੀ ਇਹਨਾਂ ਨੇ ਬਣਾ ਰੱਖਿਆ ਦਫ਼ਤਰ ਵੀ ਆਪਦਾ ਬਣਾ ਰੱਖਿਆ। ਜੇ ਤੁਸੀਂ ਆਉਣਾ ਹੈ, ਕਿਸੇ ਵਿਆਹ ਸ਼ਾਦੀ ਦੇ ਪ੍ਰੋਗਰਾਮ ਦੀ ਬੁਕਿੰਗ ਕਰਨੀ ਹੈ ਤੇ ਇੱਥੇ ਇਸ ਦਫ਼ਤਰ ਦੇ ਵਿੱਚ ਬਕਾਇਦਾ ਜਿਹੜੀ ਆ ਇੱਥੇ ਬੁਕਿੰਗ ਹੁੰਦੀ ਹੈ, ਕਿੰਨਾ ਸਮਾਨ ਚਾਹੀਦਾ ਹੈ ਪੂਰਾ ਇੱਥੇ ਡਿਊਟੀ ਮਤਲਬ ਤਾਂ ਤੁਹਾਡੀ ਹੈ ਇਸ ਦਫ਼ਤਰ
ਨਹੀਂ ਨਹੀਂ, ਇਸੇ ਫਾਦਰ ਸਾਹਿਬ ਬੈਠਦੇ ਆ, ਉਹ ਵੀ ਸੰਭਾਲਦੇ ਆ ਸਾਰਾ ਕੁਛ।
ਉਹੀ ਸੰਭਾਲਦੇ ਆ।
ਹਾਂਜੀ ਹਾਂਜੀ।
ਤੇ ਆਪਾਂ
ਆਪਾਂ ਵੀ ਬੈਠ ਜੀਦਾ ਨਾਲ ਹੀ ਹੋਈਦਾ ਆਪਾਂ ਵੀ।
ਬੈਠ ਜਾਈਦਾ। ਤੇ ਥੱਲੇ ਵਾਲਾ ਹਾਲ ਬਹੁਤ ਵਧੀਆ ਤੁਸੀਂ ਦੱਸ ਰਹੇ ਸੀ, ਉੱਪਰ ਹਾਲ ਵੀ ਚੰਗਾ ਬਣਾਤਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਦੇਖੀਏ ਉੱਪਰ, ਉੱਪਰ ਕੀ ਫੈਮਿਲੀ ਹਾਲ ਹੈ, ਕੀ ਖਾਸ ਹੈ?
ਚਲੋ ਜੀ। ਉੱਪਰ ਕਿੱਟੀ ਹਾਲ ਹੈ, ਕਿਸੇ ਨੇ ਜੇ ਸੈਪਰੇਟ ਪਾਰਟੀ ਕਰਨੀ ਹੈ ਉਹਦੇ ਲਈ।
ਬਿਲਕੁਲ ਜੀ, ਪਾਰਟੀ ਤੁਸੀਂ ਕਰਨੀ ਹੈ ਤਾਂ ਕਿੱਟੀ ਹਾਲ ਦਾ ਵੀ ਜਿਹੜਾ ਅਰੇਂਜਮੈਂਟ ਹੈ ਇਹਨਾਂ ਨੇ ਉੱਪਰ ਕੀਤਾ ਹੋਇਆ ਤੇ ਬਾਈ ਲੈ ਕੇ ਜਾਊਗਾ ਉੱਪਰ। ਤੇ ਆ ਦੇਖੋ ਡੱਬੇ ਬਾਈ ਐ ਪੈਕਿੰਗ ਹੋ ਹੋ ਕੇ ਨਿਕਲਦੀ ਹੈ ਬਿੰਦਰਾ ਡੇਅਰੀ ਵਾਲਿਆਂ ਦੇ। ਤੇ ਬਿੰਦਰਾ ਡੇਅਰੀ ਵਾਲਿਆਂ ਦੀ ਹੁਣ ਨੰਬਰ ਇੱਕ ਕੁਆਲਿਟੀ ਕੁਆਲਿਟੀ ਤੁਹਾਨੂੰ ਦਿਖਾ ਦਿੰਦੇ ਆ। ਡੱਬੇ ਪੈਕਿੰਗ ਹੋ ਕੇ ਜਾ ਰਹੇ ਨੇ, ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਇੱਥੇ ਪਿੰਨੀ ਵੀ ਪਈ ਆ ਤੇ ਬਰਫੀ ਵੀ ਆ ਤੇ ਅਲੱਗ-ਅਲੱਗ ਜਿਹੜੇ ਪੈਕ ਹੋ ਗਏ।
ਪੈਕ ਹੋ ਕੇ ਜਿਹੜਾ ਸਮਾਨ ਉਹ ਜਾਂਦਾ ਹੈਗਾ। ਤਸਵੀਰਾਂ ਜਿਹੜੀਆਂ ਨੇ ਪੂਰੇ ਹਾਲ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ, ਤੁਹਾਨੂੰ ਦਿਖਾ ਰਹੇ ਆ, ਪੈਕ ਹੋ ਰਹੇ ਨੇ ਤੇ ਜਿਹੜਾ ਵਿਅਕਤੀ ਡੱਬੇ ਲੈ ਕੇ ਜਾ ਰਿਹਾ, ਗੱਲਬਾਤ ਕਰ ਲੈਂਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਵਧੀਆ, ਤੁਸੀਂ ਦੱਸੋ?
ਬਸ ਜੀ, ਆ ਲੈ ਕੇ ਚੱਲੇ ਡੱਬੇ ਜੀ, ਇਹਨਾਂ ਪੈਕ ਕਰਾ ਕੇ ਜੀ।
ਅੱਛਾ, ਪ੍ਰੋਗਰਾਮ ਹੈ?
ਕੁਆਲਿਟੀ ਵੀ, ਹਾਂਜੀ ਹਾਂਜੀ, ਦੇਣੇ ਸੀ ਕਿਸੇ ਨੂੰ, ਰਿਸ਼ਤੇਦਾਰ ਨੂੰ।
ਅੱਛਾ,
ਕੁਆਲਿਟੀ ਵੀ ਵਧੀਆ, ਇਹਨਾਂ ਦੇ ਰੇਟ ਵੀ ਬਹੁਤ ਘੱਟ ਨੇ।
ਘੱਟ ਨੇ।
ਹਾਂਜੀ, ਬਹੁਤ ਵਧੀਆ ਕੁਆਲਿਟੀ ਜੀ।
ਕੁਆਲਿਟੀ ਦਾ ਪਤਾ ਲੱਗ ਰਿਹਾ, ਪੈਕਿੰਗ ਕਰਦੇ ਆਪਾਂ ਦੇਖ ਰਹੇ ਹਾਂ ਤੇ ਪੂਰਾ ਮਾਹੌਲ ਕੀ, ਜਦੋਂ ਅੰਦਰ ਐਂਟਰ ਕਰਦੇ ਆ ਤਾਂ ਪਤਾ ਚੱਲ ਜਾਂਦਾ ਕਿਸੇ ਮਠਿਆਈ ਵਾਲੀ ਦੁਕਾਨ ਤੇ ਆਏ ਆ।
ਬਿਲਕੁਲ ਜੀ ਬਿਲਕੁਲ, ਆਪਦੇ ਸ਼ਹਿਰ ਦੇ ਬੰਦੇ ਨੂੰ ਸੇਵਾ ਦਾ ਮੌਕਾ ਦੇਣਾ ਚਾਹੀਦਾ ਜੀ।
ਹੂੰ ਮੈਨੂੰ ਲੱਗਦਾ ਇਹੋ ਜਿਹਾ ਸ਼ੋਰੂਮ ਕੋਈ ਵੀ ਨਹੀਂ ਹੈ ਗੁਰੂ ਸਾਹਿਬ ਦੇ
ਆਪਦੇ ਸ਼ਹਿਰ ਦਾ ਬੰਦਾ ਆਪਣਾ ਕਾਮਯਾਬ। ਇਹ ਮੇਰੇ ਹਿਸਾਬ ਨਾਲ ਜੀ ਫਿਰੋਜ਼ਪੁਰ ਏਰੀਏ 'ਚ ਨਹੀਂ ਹੈਗਾ।
ਫਿਰੋਜ਼ਪੁਰ ਏਰੀਆ।
ਹਾਂਜੀ, ਆਪਣੇ ਡਿਸਟ੍ਰਿਕਟ ਫਿਰੋਜ਼ਪੁਰ 'ਚ ਨਹੀਂ ਹੈਗਾ ਜਿੰਨਾ ਵਧੀਆ ਇੱਥੇ ਬਣ ਗਿਆ ਆਪਣੇ।
ਕਿੱਟੀ ਹਾਲ ਵੀ ਦੱਸ ਰਹੇ ਨੇ ਉੱਪਰ ਬਣਾ ਦਿੱਤਾ, ਆਪਾਂ ਉਹ ਵੀ ਦੇਖਦੇ ਹਾਂ।
ਹਾਂਜੀ, ਬਹੁਤ ਵਧੀਆ ਬਣ ਗਿਆ ਜੀ ਉੱਪਰ, ਹਾਂਜੀ।
ਬਿਲਕੁਲ ਜੀ, ਉੱਪਰ ਤੁਹਾਨੂੰ ਕਿੱਟੀ ਹਾਲ ਤੇ ਲੈ ਕੇ ਚੱਲਦੇ ਹਾਂ ਤੇ ਨਾਲ ਦੀ ਨਾਲ ਉਹ ਵੀ ਦਿਖਾ ਦਿੰਨੇ ਆ ਕੀ ਹਾਲ ਹੈ ਕਿੱਟੀ ਹਾਲ ਦਾ ਤੇ ਕੀ ਹਾਲ ਤੁਹਾਡਾ ਇੱਥੇ ਬਣਨ ਵਾਲਾ। ਆਉਂਦੇ ਹੋ ਜਦੋਂ ਤੁਸੀਂ। ਜੀ ਹਾਂ, ਹੁਣ ਤੁਹਾਨੂੰ ਅਸੀਂ ਲੈ ਕੇ ਆਏ ਹਾਂ ਕਿੱਟੀ ਹਾਲ ਦੇ ਵਿੱਚ। ਉੱਪਰ ਜਿਹੜਾ ਇਹਨਾਂ ਨੇ ਕਿੱਟੀ ਹਾਲ ਬਣਾਇਆ, ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਜੋ ਕੁਝ ਥੱਲੇ ਹੈ ਉਦੋਂ ਵੱਧ ਕੇ ਹੈ, ਘੱਟ ਕੇ ਨਹੀਂ ਹੈ, ਉਦੋਂ ਵੱਧ ਕੇ ਹੀ ਬਣਾਇਆ ਗਿਆ ਹੈ। ਤੇ ਇਸ ਹਾਲ ਦੇ ਵਿੱਚ ਤੁਸੀਂ ਆਪਦਾ ਫੰਕਸ਼ਨ ਜਿਹੜਾ ਵਿਦ ਪਰਿਵਾਰ ਕਰ ਸਕਦੇ ਹੋ। ਤੇ ਸਭ ਤੋਂ ਵਧੀਆ ਗੱਲ ਲੁੱਕ ਵਾਜ ਸ਼ੀਸ਼ਾ ਤੁਸੀਂ ਦੇਖ ਸਕਦੇ ਹੋ। ਬਿਲਕੁਲ ਜੀ, ਜੇ ਲੁੱਕ ਦੀ ਗੱਲ ਕਰਦੇ ਹਾਂ ਤਾਂ ਕਿੱਟੀ ਹਾਲ ਦੀ ਲੁੱਕ ਤੁਸੀਂ ਦੇਖ ਸਕਦੇ ਹੋ। ਸਭ ਤੋਂ ਪਹਿਲਾਂ ਜਦੋਂ ਕਿੱਟੀ ਹਾਲ ਦੇ ਵਿੱਚ ਦੇਖੋ ਡੀਜੇ ਵੀ ਚੱਲਣਾ ਹੈ, ਫੰਕਸ਼ਨ ਵੀ ਹੋਣਾ ਹੈ ਤੇ ਪਰਿਵਾਰਾਂ ਨੇ ਵੀ ਆਉਣਾ ਹੈ ਤੇ ਹਾਲਾਤ ਜਿਹੜਾ ਮਾਹੌਲ ਹੈ ਉਹ ਕਿਸ ਤਰੀਕੇ ਦਾ ਬਣਾਇਆ ਹੋਇਆ ਹੈ, ਸ਼ੀਸ਼ਾ ਤੁਸੀਂ ਦੇਖ ਸਕਦੇ ਹੋ, ਡੈਕੋਰੇਸ਼ਨ ਜਿਹੜੀ ਹੈ ਮਨ ਖੁਸ਼ ਹੋ ਜਾਊਗਾ ਵਿਦ ਫੈਮਿਲੀ ਆਉਂਦੇ ਹੋ। ਪਰ ਇੱਕ ਖਾਸ ਚੀਜ਼ ਤੁਹਾਨੂੰ ਦਿਖਾਉਣ ਵਾਲੀ ਹੈ ਸਫਾਈ ਪੱਖੋਂ, ਤੇ ਨਾਲ ਦੀ ਨਾਲ ਏਸੀ ਹਾਲ ਹੈ। ਏਸੀ ਦਾ ਜਿਹੜਾ ਇਹਨਾਂ ਨੇ ਪੂਰਾ ਪ੍ਰਬੰਧ ਬਾਈ ਹੋਰਾਂ ਨੇ ਇੱਥੇ ਕਰ ਰੱਖਿਆ, ਇੱਧਰ ਐਡਜਸਟ ਫੈਨ ਵੀ ਲੱਗਿਆ ਹੋਇਆ। ਪੂਰਾ ਹਾਲ ਦੋ ਦਿਨਾਂ ਦੇ ਵਿੱਚ ਵਿੱਚ ਇਹ ਤਿਆਰ ਹੋ ਕੇ ਮਿਲ ਜਾਣਾ ਹੈ। ਪਰ ਇੱਕ ਚੀਜ਼ ਅਜਿਹੀ ਦਿਖਾਉਣੀ ਹੈ, ਕੋਈ ਵੀ ਦੁਕਾਨਦਾਰ ਆਪਦੀ ਰਸੋਈ ਨਹੀਂ ਦਿਖਾਉਂਦਾ ਵੀ ਰਸੋਈ ਦੇ ਵਿੱਚ ਜਿੱਥੇ ਕੇਕ ਤਿਆਰ ਹੁੰਦਾ ਜਾਂ ਮੈਨੂਫੈਕਚਰਿੰਗ ਜਿੱਥੇ ਸਮਾਨ ਹੁੰਦਾ। ਬਾਈ ਦਿਖਾਓਗੇ?
ਆਓ ਸਤਪਾਲ ਜੀ, ਤੁਹਾਨੂੰ ਆਪਾਂ ਕਿਚਨ ਦਿਖਾਉਂਦੇ ਹਾਂ ਆਪਣੀ, ਕਿੰਨੀ ਸਫਾਈ ਨਾਲ ਕੰਮ ਹੁੰਦਾ ਜੀ।
ਬਿਲਕੁਲ ਜੀ, ਕਿਚਨ ਦੇਖ ਲੈਂਦੇ ਆ ਤੇ ਕਿਚਨ ਦੇ ਵਿੱਚ ਕੰਮ ਕਿਵੇਂ ਸਫਾਈ ਦੇ ਨਾਲ ਹੁੰਦਾ ਹੈ, ਤਸਵੀਰਾਂ ਤੁਹਾਨੂੰ ਉਹ ਵੀ ਦਿਖਾ ਦਿੰਦੇ ਆ ਕਿਚਨ ਦੀਆਂ ਵੀ ਕਿਚਨ ਦੇ ਵਿੱਚ ਕੇਕ ਕਿਵੇਂ ਤਿਆਰ ਹੋ ਰਿਹਾ, ਕਿਚਨ ਦੇ ਵਿੱਚ ਹੋਰ ਸਮਾਨ ਕਿਵੇਂ ਤਿਆਰ ਹੁੰਦਾ ਹੈ। ਆਹ ਤੁਸੀਂ ਦੇਖ ਸਕਦੇ ਹੋ ਬਾਈ ਹੋਰੀ ਕਰ ਰਹੇ ਆ ਕੇਕ ਤਿਆਰ, ਪੂਰੀ ਡਰੈਸ ਦੇ ਵਿੱਚ ਮੁੰਡੇ ਲੱਗੇ ਹੋਏ ਆ। ਬਾਈ ਕੀ ਖਾਸੀਅਤ ਹੈ ਆਪਣੇ ਕੇਕ ਦੇ ਵਿੱਚ ਬਾਜ਼ਾਰ ਨਾਲੋਂ?
केक में बहुत ख़ासियत है अपना, वो अच्छा क्वालिटी में देते हैं।
ਹੂੰ
जो भी रेसिपी देते हैं, जो भी केक बनाते हैं, साफ़ सुथरा बनाते हैं, साफ़ सुथरा के साथ करते हैं काम।
ਬਹੁ ਕੇਕ ਤਿਆਰ ਕੀਤਾ ਜਾਂਦਾ ਹੈ, ਪੇਸਟਰੀ ਤਿਆਰ, ਕੀ ਕੀ ਸਮਾਨ ਤਿਆਰ ਕਰਦੇ ਆਪਾਂ?
ਆਪਾਂ ਚੀਜ਼ ਕੇਕ ਵੀ ਤਿਆਰ ਕਰਦੇ ਹਾਂ, ਆਪਾਂ ਫਰੂਟ ਕੇਕ ਵੀ ਤਿਆਰ ਕਰਦੇ ਹਾਂ ਅਤੇ ਆਪਣੇ ਹਰ ਕੋਈ ਕੇਕ ਕੇਕ ਐਗਲੈਸ ਹੋਊਗਾ ਜੀ।
ਐਗਲੈਸ ਹੋਊਗਾ।
ਹਾਂਜੀ, ਇਹ ਆਪਣੀ ਕਿਚਨ ਦੇਖ ਸਕਦੇ ਹੋ।
ਰਾਧਾ ਸਵਾਮੀ ਇਹਦੇ ਜਿਵੇਂ। ਹਾਂਜੀ,
ਆ ਜੋ ਆਪਾਂ ਪ੍ਰੀਮਿਕਸ ਵਰਤਦੇ ਹਾਂ, ਇਹਦੇ ਉੱਤੇ ਸਪੈਸ਼ਲ ਲਿਖਿਆ ਹੋਇਆ ਜੀ।
ਠੀਕ ਹੈ।
Egg free.
Egg free cake mix.
ਹਾਂਜੀ।
ਬਿਲਕੁਲ, ਬਾਈ ਵਾਰੀ ਜਿਹੜਾ ਕੇਕ ਤਿਆਰ ਕਰਦੇ ਆ, ਐਗ ਫ੍ਰੀ ਕੇਕ ਤਿਆਰ ਕਰਦੇ ਆ ਤੇ ਮੈਨੂਫੈਕਚਰਿੰਗ ਤੁਹਾਨੂੰ ਦਿਖਾ ਦਿੱਤਾ ਯੂਨਿਟ ਇਹਨਾਂ ਦਾ, ਜਿੱਥੇ ਪ੍ਰੋਡਕਟ ਤਿਆਰ ਕੀਤੇ ਜਾਂਦੇ ਆ। ਤੇ ਇਸੇ ਤਰ੍ਹਾਂ ਇਸ ਹਾਲ ਦੇ ਵਿੱਚ ਇਸ ਹਾਲ ਦੇ ਵਿੱਚ ਤੁਸੀਂ ਆਪਦੇ ਫੰਕਸ਼ਨ ਕਰ ਸਕਦੇ ਹੋ। ਇਹ ਕਿੱਟੀ ਹਾਲ ਹੈ ਤੇ ਬਿੰਦਰਾ ਸਵੀਟ ਬੇਕਰੀ ਵਾਲਿਆਂ ਦੀ ਦੁਕਾਨ ਨਹੀਂ ਹੈ, ਸ਼ੋਰੂਮ ਹੈ। ਸ਼ੋਰੂਮ ਬਣਾਇਆ ਤੇ ਨਾਲ ਹੀ ਪ੍ਰੋਡਕਟ ਤਿਆਰ ਕਰਦੇ ਆ, ਜਿੱਥੇ ਆਪਦਾ ਆਪਦੇ ਹੱਥ ਦੀ ਚੀਜ਼ ਤਿਆਰ ਕਰਦੇ ਆ। ਪਰ ਇਸ ਤੋਂ ਇਲਾਵਾ ਜਿਹੜੀਆਂ ਉਹ ਚੀਜ਼ਾਂ ਵੀ ਇੱਥੇ ਮਿਲਣੀਆਂ ਨੇ। ਹੁਣ ਤੁਹਾਨੂੰ ਦੇਖੋ, ਅੱਜ ਫਾਜ਼ਿਲਕਾ ਤੋਸ਼ਾ ਲੈਣ ਜਾਵਾਂਗੇ, ਉਹੀ ਰੇਟ ਇੱਥੇ ਮਿਲਣਾ ਹੈ, ਰੇਟ ਇੱਥੇ ਮਿਲਣਾ, ਤੇਲ ਫੂਕਣ ਦੀ ਲੋੜ ਨਹੀਂ ਆ। ਆਰਡਰ ਤੁਸੀਂ ਬਿੰਦਰਾ ਵਾਲਿਆਂ ਦੇ ਸਕਦੇ ਹੋ, ਸਮਾਨ ਲੈ ਸਕਦੇ ਹੋ। ਬਿੰਦਰਾ ਡੇਅਰੀ ਐਂਡ ਬੇਕਰੀ ਵਾਲਿਆਂ ਨੇ ਗੁਰੂ ਹਰਸਹਾਏ ਦੇ ਵਿੱਚ ਅਜਿਹੀ ਦੁਕਾਨ ਬਣਾਈ ਹੈ ਤੁਹਾਡੇ ਲੋਕਾਂ ਦੇ ਲਈ। ਅ, ਹੋਰ ਪਰਿਵਾਰਕ ਮੈਂਬਰ ਵੀ ਮੌਜੂਦ ਹੈਗੇ ਆ। ਬੇਟਾ, ਕੀ ਨਾਮ ਹੈ?
ਰੋਸ਼ਨੀ ਬਿੰਦਰਾ।
ਰੋਸ਼ਨੀ ਬਿੰਦਰਾ ਜੀ।
ਹਾਂਜੀ।
ਤੇ ਪੂਰੀ ਰੋਸ਼ਨੀ ਆਪਦੀ ਦੁਕਾਨ ਤੇ ਤੁਸੀਂ ਕਰ ਰੱਖੀ ਹੈ।
ਹਾਂਜੀ ਹਾਂਜੀ ਬਿਲਕੁਲ।
ਤੇ ਕੀ ਕਹਿਣਾ ਹੈ GURUHARSAHAI LIVE ਦੇ ਜ਼ਰੀਏ ਵੀ ਪਾਪਾ ਹੋਰਾਂ, ਵੀਰੇ ਹੋਰਾਂ ਨੇ ਲੱਖਾਂ ਕਰੋੜ ਰੁਪਏ ਲਾ ਕੇ ਤਿਆਰ ਕਰਤੀ, ਲੋਕਾਂ ਨੂੰ ਇੱਕ ਸੁਵਿਧਾ ਦੇਤੀ ਤੇ ਹੁਣ ਆਣਾ ਲੋਕਾਂ ਨੇ?
ਹਾਂਜੀ ਬਿਲਕੁਲ, ਅਸੀਂ ਤਾਂ ਕਹਿੰਦੇ ਹਾਂ ਕਿ ਮਤਲਬ ਇੱਥੇ ਬਿਲਕੁਲ ਸ਼ੁੱਧ ਸਮਾਨ ਤੁਹਾਨੂੰ ਮਿਲੇਗਾ ਅਤੇ ਆਪਣੀ ਫੈਮਿਲੀ ਨਾਲ, ਫਰੈਂਡਸ ਨਾਲ ਜ਼ਰੂਰ ਸਭ ਵਿਜ਼ਿਟ ਕਰੋ। ਬਹੁਤ ਵਧੀਆ ਪਲੇਸ ਬਣੀ ਹੋਈ ਹੈ, ਸੀਟਿੰਗ ਲਈ ਵੀ ਬਹੁਤ ਵਧੀਆ, ਪਾਰਟੀ ਹੋਲ ਵੀ ਬਣ ਰਿਹਾ, ਸਭ ਤੁਹਾਡੇ ਲਈ ਹੈ ਅਤੇ ਪਲੀਜ਼ ਆਪਣੀ ਫੈਮਿਲੀ ਫਰੈਂਡਸ ਨਾਲ ਜ਼ਰੂਰ ਵਿਜ਼ਿਟ ਕਰੋ।
ਬਿਲਕੁਲ ਜੀ, ਸਭ ਕੁਝ ਤੁਹਾਡੇ ਲਈ ਹੈ ਤੇ ਤੁਸੀਂ ਆਣਾ ਹੈ, ਵਿਦ ਫੈਮਿਲੀ ਆਣਾ, ਫਰੈਂਡ ਆਉਣਾ। ਤੇ ਜਦ ਤੁਸੀਂ ਇੱਥੇ ਆਓਗੇ, ਜੇ ਵੀਡੀਓ ਦੇਖ ਕੇ ਵੀਡੀਓ ਦੇਖ ਕੇ ਆਓਗੇ ਤਾਂ ਤੁਹਾਨੂੰ ਕੀ ਮਿਲਣ ਵਾਲਾ ਹੈ? ਸਭ ਤੋਂ ਵਧੀਆ ਸਮਾਨ। ਮੈਂ ਨਹੀਂ ਕਹਿੰਦਾ, ਖੁਦ ਤੁਸੀਂ ਕਹਿਣਾ ਕਮੈਂਟ ਬਾਕਸ ਵਿੱਚ ਤੁਸੀਂ ਦੱਸਣਾ। ਜਦੋਂ ਤੁਸੀਂ ਇੱਥੇ ਆ ਕੇ ਵਿਜ਼ਿਟ ਕਰਦੇ ਹੋ ਵਿਦ ਫੈਮਿਲੀ, ਯਾਰ ਦੋਸਤ ਮਿੱਤਰ ਸਭ, ਕਾਲਜ ਵਾਲੇ ਫਰੈਂਡ ਸਭ, ਤੁਸੀਂ ਆ ਕੇ ਇੱਥੇ ਇਕੱਠੇ ਇਸ ਪ੍ਰੋਗਰਾਮ ਦੇ ਵਿੱਚ, ਇਹਨਾਂ ਦੇ ਇੱਥੇ ਉੱਪਰ ਪ੍ਰੋਗਰਾਮ ਵੀ ਤੁਸੀਂ ਆਪਦਾ ਕਰ ਸਕਦੇ ਹੋ, ਬਰਥਡੇ ਪਾਰਟੀ ਵੀ ਕਰ ਸਕਦੇ ਹੋ। ਕਿੱਟੀ ਹਾਲ ਜਦੋਂ ਬਣਾ ਦਿੱਤਾ ਤਾਂ ਕੋਈ ਵੀ ਪਾਰਟੀ ਇੱਥੇ ਕੀਤੀ ਜਾ ਸਕਦੀ ਹੈ। ਤੇ ਤੁਹਾਨੂੰ ਅੱਜ ਦਾ ਵੀਡੀਓ ਕਿਵੇਂ ਲੱਗਿਆ? ਬਿੰਦਰਾ ਵਾਲਿਆਂ ਦਾ ਬਿੰਦਰਾ ਵਾਲਿਆਂ ਦਾ ਸਵੀਟ ਬੇਕਰੀ ਯੂਨਿਟ ਕਿਵੇਂ ਲੱਗਿਆ? ਆਪ ਦੀ ਰਾਏ ਜਿਹੜੀ ਆ ਕਮੈਂਟ ਬਾਕਸ ਤੇ ਜਰੂਰ ਦੱਸਿਓ। ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE।